ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਰੋਜ਼ਾਨਾ ਹੀ ਅਕਾਲ ਪੁਰਖ ਜੀ ਦਾ ਨਾਮ ਜਪਦੇ ਨੇ ਜਾਂ ਫਿਰ ਜਿਨ੍ਹਾਂ ਨੇ ਅਜੇ ਤੱਕ ਸ਼ੁਰੂਆਤ ਨਹੀਂ ਕੀਤੀ। ਤਾਂ ਜੋ ਵੀ ਨਾਮ ਜਪਦੇ ਨੇ, ਚਾਹੇ ਉਹ mool Mantra ਜੀ ਦਾ ਜਾਪ ਕਰਦੇ ਹੋਣ, ਚਾਹੇ ਉਹ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਨੇ, ਚਾਹੇ ਇੱਕ japji sahib ਜੀ ਦਾ ਪਾਠ ਕਰਦੇ ਨੇ, ਉਹਨਾਂ ਨੇ ਨਾਲ ਨਾਲ ਇਸ ਸ਼ਬਦ ਦਾ ਜਾਪ ਕਰਨਾ ਹੈ ਜਾਂ ਕਹਿ ਲਓ ਕਿ ਇਸ ਪੰਕਤੀ ਦਾ ਜਾਪ ਕਰਨਾ ਹੈ। ਇਹ ਉਹ ਸ਼ਬਦ ਹੈ, ਉਹ ਪੰਕਤੀ ਹੈ ਜੋ ਸਾਨੂੰ ਮਹਾਂਪੁਰਖਾਂ ਨੇ ਬੜੀ ਸੋਹਣੀ ਜੁਗਤ ਦੱਸੀ ਹੈ, ਜਿਸ ਜੁਗਤ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ, ਜਿਸ ਸ਼ਬਦ ਦਾ ਜਾਪ ਕਰਕੇ ਅਸੀਂ ਆਪਣੇ ਜੀਵਨ ਦੇ ਵਿੱਚ ਸਾਰੀਆਂ ਖੁਸ਼ੀਆਂ, ਸਾਰੇ ਸੁੱਖ ਮਾਣ ਸਕਦੇ ਹਾਂ। ਇਹ ਉਹ ਪੰਕਤੀ ਹੈ, ਇਹ ਉਹ ਸ਼ਬਦ ਹੈ। ਤਾਂ ਆਪਾਂ ਪਾਠ ਕਰਨ ਵਾਲਿਆਂ ਨੇ, mool Mantar ਜਾਪ ਕਰਨ ਵਾਲਿਆਂ ਨੇ ਅਤੇ ਅਜੇ ਤੱਕ ਜਿਨ੍ਹਾਂ ਨੇ ਸ਼ੁਰੂਆਤ ਹੀ ਨਹੀਂ ਕੀਤੀ, ਜੇਕਰ ਉਹ ਸ਼ੁਰੂਆਤ ਇਸ ਪੰਕਤੀ ਤੋਂ ਕਰਦੇ ਨੇ, ਇਸ ਜਾਪ ਤੋਂ ਕਰਦੇ ਨੇ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤ ਕਿਰਪਾ ਤੁਹਾਡੇ ਤੇ ਹੋਵੇਗੀ। ਉਹ ਕਿਹੜਾ ਸ਼ਬਦ ਹੈ, ਕਿਹੜੀ ਪੰਕਤੀ ਹੈ ਅਤੇ ਕਿਹੜੇ ਮਹਾਂਪੁਰਖਾਂ ਨੇ ਸਾਨੂੰ ਜੁਗਤ ਦੱਸੀ ਹੈ, ਅਸੀਂ ਕਿਸ ਵੇਲੇ ਇਸ ਪੰਕਤੀ ਦਾ ਜਾਪ ਕਰਕੇ ਗੁਰੂ ਦੀ ਕਿਰਪਾ ਹਾਸਲ ਕਰ ਸਕਦੇ ਹਾਂ, ਇਹ ਸਾਰੀ ਗੱਲਬਾਤ ਆਪਾਂ ਅੱਜ ਦੇ ਵੀਡੀਓ ਦੇ ਵਿੱਚ ਕਰਨੀ ਹੈ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਸ਼ਬਦ ਦਾ ਜਾਪ ਜਾਂ ਇਸ ਪੰਕਤੀ ਦਾ ਜਾਪ ਜੋ ਵੀ ਮਨੁੱਖ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣਾ ਲਾਜ਼ਮੀ ਹੈ। ਅਤੇ ਮਹਾਂਪੁਰਖ ਜੀ ਕਹਿੰਦੇ ਨੇ ਕਿ ਜੇਕਰ ਅਸੀਂ ਇਸ ਸ਼ਬਦ ਦਾ ਜਾਪ ਪੂਰੇ ਦਿਨ ਦੇ ਵਿੱਚ 24 ਘੰਟਿਆਂ ਦੇ ਵਿੱਚ 3 ਮਿੰਟ ਵੀ ਕਰ ਲੈਂਦੇ ਹਾਂ, ਤਾਂ ਸਾਡੇ ਉੱਤੇ ਉਸ ਮਾਲਕ ਦੀ ਬੇਅੰਤ ਕਿਰਪਾ ਵਰਤਦੀ ਹੈ। ਸਾਧ ਸੰਗਤ ਜੀ, ਅਤੇ ਅਧਿਆਤਮਿਕ ਤੌਰ ਤੇ ਇਹ ਗੱਲ ਮੰਨੀ ਗਈ ਹੈ ਕਿ ਜੋ ਚੀਜ਼, ਜੋ ਸ਼ਬਦ ਨੂੰ ਆਪਾਂ ਬਾਰ-ਬਾਰ ਯਾਦ ਕਰਦੇ ਹਾਂ, ਉਹ ਚੀਜ਼ ਸੱਚ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹ ਸ਼ਬਦ ਸੱਚ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਇਸ ਕਰਕੇ ਆਪਾਂ ਇਸ ਸ਼ਬਦ ਦਾ ਜਾਪ ਕਰਨਾ ਹੈ। ਵੈਸੇ ਤਾਂ ਇਸ ਪੰਕਤੀ ਦਾ ਜਾਪ ਕਿਸੇ ਵੀ ਵੇਲੇ ਕਰ ਸਕਦੇ ਹਾਂ, ਕਿਉਂਕਿ ਜਿਸ ਵੇਲੇ ਵੀ ਆਪਾਂ ਇਸ ਪੰਕਤੀ ਦਾ ਜਾਪ ਕਰਾਂਗੇ, ਉਸੇ ਵੇਲੇ ਤੋਂ ਹੀ ਸਾਡੇ ਉੱਤੇ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਇਹ ਗੱਲ ਤੁਸੀਂ ਅਜਮਾ ਕੇ ਦੇਖ ਲੈਣਾ। ਜਦੋਂ ਵੀ ਇਸ ਵੀਡੀਓ ਨੂੰ ਸੁਣੋ, ਵੀਡੀਓ ਨੂੰ ਸੁਣਨ ਤੋਂ ਬਾਅਦ ਪੂਰੇ 3 ਮਿੰਟ ਇਸ ਸ਼ਬਦ ਦਾ ਜਾਪ, ਇਸ ਪੰਕਤੀ ਦਾ ਜਾਪ ਕਰਕੇ ਦੇਖਣਾ, ਤਾਂ ਤੁਹਾਨੂੰ ਪਤਾ ਲੱਗੇਗਾ ਇਸ ਪੰਕਤੀ ਦੇ ਵਿੱਚ ਪਾਵਰ ਹੈ, ਕਿੰਨੀ ਸ਼ਕਤੀ ਹੈ। ਆਪਾਂ ਜੇਕਰ ਇਸ ਪੰਕਤੀ ਦਾ ਜਾਪ ਅੰਮ੍ਰਿਤ ਵੇਲੇ ਉੱਠ ਕੇ ਕਰਦੇ ਹਾਂ ਤਾਂ ਸਾਨੂੰ 1000 ਗੁਣਾ ਵੱਧ ਫਲ ਮਿਲਦਾ ਹੈ। ਇੰਨਾ ਚਮਤਕਾਰੀ, ਇੰਨਾ ਪਾਵਰਫੁਲ ਹੈ ਇਹ ਸ਼ਬਦ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋ ਜਾਓਗੇ ਜਦੋਂ ਇਹ ਚਮਤਕਾਰ ਤੁਹਾਡੇ ਨਾਲ ਵੀ ਵਾਪਰੇਗਾ। ਤੁਸੀਂ ਇਹ ਚਮਤਕਾਰ ਵਾਪਰਦਾ ਆਪ ਅੱਖੀਂ ਦੇਖੋਗੇ। ਸੰਗਤ ਜੀ, mool Mantra ਦੀ ਤਾਕਤ ਜਦੋਂ ਇੱਕ ਗੁਰਸਿੱਖ ਦੇ ਨਾਲ ਵਾਪਰੀ ਤਾਂ ਉਸ ਵੀਰ ਨੇ ਸਾਡੇ ਨਾਲ ਉਹ ਘਟਨਾ ਸਾਂਝੀ ਕੀਤੀ। ਚੌਪਾਈ ਸਾਹਿਬ ਜੀ ਦੇ ਪਾਠ ਦੀ ਤਾਕਤ, ਵਾਹਿਗੁਰੂ ਗੁਰੂ ਮੰਤਰ ਦੇ ਜਾਪ ਦੀ ਤਾਕਤ ਬਾਰੇ ਦੱਸਿਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਦੇਣਾ। ਤੁਹਾਡੀ ਸ਼ੇਅਰ ਕੀਤੀ ਹੋਈ ਵੀਡੀਓ ਦੇ ਨਾਲ ਕੋਈ ਵੀਡੀਓ ਨੂੰ ਸੁਣੇਗਾ, ਉਹਦਾ ਜੀਵਨ ਬਦਲ ਜਾਵੇਗਾ। ਸੋ ਇਹਦਾ ਸਿਹਰਾ ਤੁਹਾਨੂੰ ਜਾਵੇਗਾ। ਕਿਸੇ ਦਾ ਭਲਾ ਕਰਨਾ ਇੱਕ ਬਹੁਤ ਚੰਗੀ ਗੱਲ ਹੈ। ਕਿਸੇ ਨੂੰ ਗੁਰੂ ਦੇ ਨਾਲ ਜੋੜ ਦੇਣਾ ਇਹ ਇੱਕ ਬਹੁਤ ਹੀ ਚੰਗਾ ਪੁੰਨ ਦਾ ਕੰਮ ਹੈ। ਕੋਈ ਤੁਹਾਡੇ ਕਰਕੇ ਕੁਝ ਕੁ ਮਿੰਟ ਸਤਸੰਗ ਕਰ ਲਵੇ, ਇਸ ਵੀਡੀਓ ਰਾਹੀਂ ਉਹਦਾ ਭਲਾ ਹੋ ਸਕਦਾ ਹੈ। ਤੇ ਤੋੜਨ ਵਰਗਾ ਪਾਪ ਕੋਈ ਨਹੀਂ ਤੇ ਤੋੜਨ ਵਰਗਾ ਪਾਪੀ ਕੋਈ ਨਹੀਂ। ਜੇ ਕੋਈ ਗੁਰੂ ਨਾਲੋਂ ਤੋੜੇ, ਉਹ ਸੰਗਤ ਦੇ ਵਿੱਚ ਭਾਵੇਂ ਮਾੜੀ ਸੰਗਤ, ਭੈੜੀ ਸੰਗਤ ਦੇ ਵਿੱਚ ਪਾਵੇ, ਗਲਤ ਰਸਤੇ ਤੇ ਤੋਰੇ, ਉਹਦੇ ਵਰਗਾ ਕੋਈ ਪਾਪੀ ਨਹੀਂ। ਤੇ ਜੋੜਨ ਵਰਗਾ ਪੁੰਨ ਨਹੀਂ, ਤੋੜਨ ਵਰਗਾ ਪਾਪ ਨਹੀਂ। ਤੇ ਸਾਧ ਸੰਗਤ ਜੀ, mool Mantra ਦੇ ਜਾਪ ਦੇ ਵਿੱਚ ਇੰਨੀ ਤਾਕਤ ਹੈ। ਇੱਕ ਗੁਰਸਿੱਖ ਵੀਰ ਨੇ ਦੱਸਿਆ, ਉਹ ਕਹਿੰਦਾ ਕਿ ਮੈਂ ਰੋਜ਼ 101 ਵਾਰ mool Mantra ਦਾ ਜਾਪ ਕਰਦਾ ਸੀ, ਮਾਲਾ ਫੇਰਦਾ ਸੀ ਤੇ ਕਹਿੰਦਾ ਮੇਰੇ ਪੇਟ ਦੇ ਵਿੱਚ ਬੜਾ ਦਰਦ ਰਹਿੰਦਾ ਸੀ। ਤੇ ਕਹਿੰਦਾ ਮੈਂ ਪੂਰੇ 41 ਦਿਨ mool Mantra ਦਾ ਜਾਪ ਕੀਤਾ ਤੇ ਮੇਰਾ ਢਿੱਡ ਦਰਦ ਬਿਲਕੁਲ ਦੂਰ ਹੋ ਗਿਆ। ਡਾਕਟਰਾਂ ਤੋਂ ਕਹਿੰਦਾ ਮੈਨੂੰ ਸਾਲ ਹੋ ਗਿਆ ਸੀ ਦਵਾਈਆਂ ਲੈਂਦਿਆਂ ਨੂੰ, ਬੜੀਆਂ ਦਵਾਈਆਂ, ਬੜੇ ਐਕਸਰੇ ਵੀ ਕਰਵਾਏ, ਬੜੇ ਵੈਦਾਂ ਦੇ ਕੋਲ ਗਿਆ, ਦੇਸੀ ਅੰਗਰੇਜ਼ੀ ਸਭ ਦਵਾਈਆਂ ਲਈਆਂ, ਪਰ ਜਦੋਂ ਕਹਿੰਦਾ ਕਿ ਮੈਨੂੰ ਮਹਾਂਪੁਰਖਾਂ ਨੇ Katha ਸੁਣਾਈ ਤੇ ਮੈਂ ਕਹਿੰਦਾ ਉਹ ਫਾਰਮੂਲਾ ਲਾਗੂ ਕਰ ਲਿਆ। ਕਹਿੰਦਾ ਮੈਂ ਸੁਬਾਹ ਉੱਠਣਾ ਤੇ ਨਿਤਨੇਮ ਤੋਂ ਬਾਅਦ ਚਾਹ ਪਾਣੀ ਪੀ ਕੇ ਆਰਾਮ ਲੈ ਕੇ ਫਿਰ ਕਹਿੰਦਾ 101 mool Mantra ਦਾ ਜਾਪ ਕਰਕੇ ਅਰਦਾਸ ਕਰਨੀ ਤੇ ਪਰਮਾਤਮਾ ਨੇ ਇਸ ਅਰਦਾਸ ਨੂੰ ਸੁਣ ਲਿਆ। ਵੱਡੇ ਵੱਡੇ ਕਹਿੰਦਾ ਡਾਕਟਰਾਂ ਦੇ ਕੋਲ ਮੈਂ ਹਜ਼ਾਰਾਂ ਦੇ ਖਰਚੇ ਕਰਦਾ ਸੀ, ਮੇਰੇ ਵੱਡੇ ਵੱਡੇ ਬਿੱਲ ਬਣ ਗਏ ਸੀ, ਪਰ ਕੋਈ ਵੀ ਨੁਕਸ ਨਹੀਂ ਸੀ ਆ ਰਿਹਾ। ਕਹਿੰਦਾ ਮੈਨੂੰ ਡਾਕਟਰਾਂ ਨੇ ਇਹ ਕਹਿ ਤਾ ਸੀ ਕਿ ਕੋਈ ਨੁਕਸ ਨਹੀਂ ਹੈ, ਪਰ ਉਹ ਕਹਿੰਦਾ ਮੇਰਾ ਦਰਦ ਬਹੁਤ ਜ਼ਿਆਦਾ ਵੱਧ ਗਿਆ। ਇੱਕ ਵਾਰ ਤਾਂ ਉਹ ਵੀਰ ਇੱਕ ਮਹੀਨਾ ਮੰਜੀ 'ਤੇ ਹੀ ਪਿਆ ਰਿਹਾ। ਉਹਨੇ ਇਹ ਗੱਲ ਸਾਂਝੀ ਕੀਤੀ ਤੇ ਤਜਰਬਾ ਉਹਦਾ ਨਿੱਜੀ ਹੈ। ਕਹਿੰਦਾ ਇਹ mool Mantra ਨੇ ਉਹਦੇ ਢਿੱਡ ਦਾ ਰੋਗ ਦੂਰ ਕਰ ਦਿੱਤਾ, ਸਤਿਗੁਰ ਨੇ ਅਰਦਾਸ ਸੁਣੀ। ਸੋ ਸਾਧ ਸੰਗਤ ਜੀ, ਇਸੇ ਲਈ mool Mantra ਦਾ ਜਾਪ ਬਹੁਤ ਜ਼ਰੂਰੀ ਹੈ। ਤੁਹਾਨੂੰ ਕੋਈ ਵੀ ਦੁੱਖ ਹੈ, ਰੋਗ ਹੈ, ਤਕਲੀਫ ਹੈ, ਕਦੇ ਜਪ ਕੇ ਦੇਖਿਓ, 41 ਦਿਨ ਰੋਜ਼ 101 ਵਾਰ ਮੂਲ ਮੰਤਰ ਦਾ ਜਾਪ, ਤੁਹਾਡਾ ਜੀਵਨ ਬਦਲ ਜਾਵੇਗਾ, ਤੁਹਾਡੇ ਨਾਲ ਵੀ ਚਮਤਕਾਰ ਵਾਪਰੇਗਾ। ਵੱਡੀ ਤੋਂ ਵੱਡੀ ਘਟਨਾ, ਵੱਡੇ ਤੋਂ ਵੱਡੇ ਸੰਕਟ, ਸਮੱਸਿਆ ਦੂਰ ਹੋ ਜਾਂਦੀ ਹੈ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣ ਕੇ ਵੱਡੇ ਤੋਂ ਵੱਡਾ ਦੁੱਖ ਰੋਗ ਸੰਤਾਪ ਦੂਰ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਸ੍ਰੀ ਆਨੰਦ ਸਾਹਿਬ ਰੋਜ਼ ਆਪਾਂ ਪੜ੍ਹਦੇ ਹਾਂ। ਉਹਦੇ ਵਿੱਚ ਮਹਾਰਾਜ ਜੀ ਨੇ ਬੇਨਤੀ ਕੀਤੀ, ਬਚਨ ਕਹੇ ਨੇ ਕਿ ਜੇ ਕੋਈ ਇਹਨੂੰ ਸਮਝੇ, ਜੇ ਕੋਈ ਕਮਾਵੇ, ਤੇ ਡੂੰਘਿਆਈ ਦੇ ਵਿੱਚ ਬੜੇ ਸੋਹਣੇ ਅਰਥ ਨੇ। ਜੇ ਕੋਈ ਮੂਲ ਮੰਤਰ ਜਪਦਾ ਹੈ, ਬਾਣੀ ਪੜ੍ਹਦਾ ਹੈ। ਸੰਗਤ ਜੀ, ਜੋ ਅੱਜ ਬੇਨਤੀ ਤੁਹਾਨੂੰ ਕਰਨ ਲੱਗੇ ਹਾਂ ਕਿ ਪਾਤਸ਼ਾਹ ਕਹਿੰਦੇ ਨੇ ਕਿ ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਪਾਤਸ਼ਾਹ ਕਹਿੰਦੇ ਕਿ ਇਹ ਸਰੀਰਾ ਮੇਰਿਆ, ਆਪਣੇ ਆਪ ਨੂੰ ਆਪਾਂ ਕਹੀਏ, ਆਪਣੇ ਅੰਤਰ ਆਤਮਾ ਨੂੰ ਇਹ ਗੱਲ ਕਹੀਏ ਕਿ ਹੇ ਮੇਰੇ ਮਨਾ, ਇਸ ਸੰਸਾਰ ਦੇ ਵਿੱਚ ਆ ਕੇ ਤੂੰ ਕਿਹੋ ਜਿਹਾ ਕੰਮ ਕੀਤਾ, ਕੋਈ ਚੰਗਾ ਕਾਰਜ ਕੀਤਾ? ਚੰਗਾ ਕਿਆ ਤੁਧ ਕਰਮ ਕਮਾਇਆ, ਕੀ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਤੈਨੂੰ ਬਣਾਇਆ, ਜਿਹਨੇ ਪਰਮਾਤਮਾ ਨੇ ਤੇਰੀ ਰਚਨਾ ਕੀਤੀ, ਕੀ ਤੂੰ ਉਹਨੂੰ ਧਿਆਇਆ? ਕੀ ਤੂੰ ਉਹਨੂੰ ਆਪਣੇ ਮਨ ਦੇ ਵਿੱਚ ਜਗ੍ਹਾ ਦਿੱਤੀ ਹੋਈ ਹੈ? ਉਹਨੂੰ ਮਨ ਵਿੱਚ ਵਸਾ ਲਿਆ ਹੈ? ਮਹਾਰਾਜ ਇਹੀ ਕਹਿੰਦੇ ਨੇ ਕਿ ਤੂੰ ਇਸ ਜੱਗ 'ਤੇ ਆ ਕੇ ਇਹੋ ਜਿਹਾ ਕੀ ਚੰਗਾ ਕਰਮ ਕੀਤਾ ਜਿਹਦੇ ਕਰਕੇ ਤੈਨੂੰ ਸ਼ਾਬਾਸ਼ ਦਈਏ ਕਿ ਵਾਹ ਪੁੱਤਰਾ, ਬਹੁਤ ਸੋਹਣਾ ਕੰਮ ਕੀਤਾ, ਤੇਰਾ ਇਸ ਸੰਸਾਰ ਦੇ ਵਿੱਚ ਆਉਣਾ ਧੰਨ ਹੈ। ਤੇ ਸਾਧ ਸੰਗਤ ਜੀ, sukhmani sahib ਜੀ ਦੀ ਬਾਣੀ ਦੇ ਅੰਦਰ ਤਾਂ ਜਿਹੜੇ ਬੰਦੇ ਕੁਝ ਚੰਗੇ ਕਰਮ ਕਰਦੇ ਹਨ, ਇਸ ਸੰਸਾਰ ਦੇ ਵਿੱਚ ਆ ਕੇ ਲੋਕ ਭਲਾਈ ਦਾ ਕੰਮ ਜਾਂ ਸੇਵਾ ਦਾ, ਭਗਤੀ ਦਾ ਕੰਮ, ਬੰਦਗੀ ਕਰਦੇ ਨੇ, ਉਹਦੇ ਨਾਮ ਦਾ ਜਾਪ ਕਰਦੇ ਨੇ, ਜਿਹੜੇ ਨਾਮ ਜਪਦੇ ਨੇ, ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਧੰਨ ਕਿਹਾ ਹੈ। ਮਹਾਰਾਜ ਜੀ ਦੀ ਬਾਣੀ ਕਹਿੰਦੀ, ਧੰਨ ਧੰਨ ਜਨ ਆਇਆ, ਕਹਿੰਦੇ ਧੰਨ ਹੈ ਉਹ ਬੰਦਾ। ਤਿੰਨ ਵਾਰ ਮਹਾਰਾਜ ਜੀ ਨੇ ਕਿਹਾ ਜਨ ਆਇਆ, ਕਹਿੰਦੇ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਹਨੇ ਕਹਿੰਦੇ ਕਿ ਸਾਰੇ ਜਗਤ ਨੂੰ ਤਾਰਤਾ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜੇ ਵਾਲੇ, ਮਹਾਂਪੁਰਖ ਧੰਨ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ, ਹੋਰ ਅਨੇਕਾਂ ਮਹਾਂਪੁਰਸ਼ ਬਾਬਾ ਕਰਮ ਸਿੰਘ ਜੀ ਰਾੜਾ ਸਾਹਿਬ ਵਾਲੇ, ਬਾਬਾ ਕਰਮ ਸਿੰਘ ਜੀ ਭਿੱਖੀ ਵਾਲੇ, ਤੱਪੇ ਤਰਾਦ ਵਾਲੇ, ਬਾਬਾ ਮੋਨੀ ਜੀ ਮਹਾਰਾਜ, ਮਹਾਂਪੁਰਸ਼ ਹਰਨਾਮ ਸਿੰਘ ਜੀ, ਇੰਨੇ ਮਹਾਂਪੁਰਖ ਜਿਨ੍ਹਾਂ ਨੇ ਆ ਕੇ ਧੰਨ ਧੰਨ ਕਹਾਇਆ। ਕੱਲਾ ਉਹਨਾਂ ਨੂੰ ਨਹੀਂ, ਮਹਾਰਾਜ ਜੀ ਦੀ ਬਾਣੀ ਨੇ ਤਾਂ ਉਹਨਾਂ ਮਹਾਂਪੁਰਖਾਂ ਨੂੰ ਜਨਮ ਦੇਣ ਵਾਲੀ ਮਾਂ ਨੂੰ ਵੀ ਧੰਨ ਕਿਹਾ। ਕਹਿੰਦੇ ਧੰਨ ਜਨੰਦੀ ਮਾਉ ਆਏ ਸਫਲ ਸੀ। ਉਹ ਕਹਿੰਦੇ ਧੰਨ ਨੇ ਉਹ ਮਾਵਾਂ ਜਿਨ੍ਹਾਂ ਦੇ ਢਿੱਡੋਂ ਕਿਸੇ ਭਗਤ ਨੇ ਜਨਮ ਲਿਆ, ਜਿਹਦੇ ਪੇਟੋਂ ਜੰਮ ਕੇ ਕੋਈ ਭਗਤ ਹੋ ਗਿਆ, ਕੋਈ ਸੂਰਮਾ ਬਣ ਗਿਆ, ਕੋਈ ਦਾਨੀ ਬਣ ਗਿਆ। ਉਹ ਜਗਤ ਦੇ ਵਿੱਚ ਜਿਉਂਦੇ ਰਹਿੰਦੇ ਆ। ਹਮੇਸ਼ਾ ਭਗਤਾਂ ਨੂੰ ਯਾਦ ਕੀਤਾ ਜਾਂਦਾ ਹੈ। ਸਾਧ ਸੰਗਤ ਜੀ, ਜਿਹੋ ਜਿਹੇ ਕਰਮ ਅਸੀਂ ਕਰਾਂਗੇ, ਉਹੋ ਜਿਹੇ ਕਰਮਾਂ ਦਾ ਸਾਨੂੰ ਫਲ ਮਿਲਣਾ ਹੈ। ਜੈਸਾ ਬੀਜੇ ਸੋ ਲੂਨੇ ਕਰਮਾ, ਸੰਦੜਾ ਖੇਤ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ। ਇਸੇ ਲਈ ਚੰਗੇ ਕਰਮ ਕਰੀਏ। ਮੂਲ ਮੰਤਰ ਦੇ ਜਾਪ ਦੇ ਵਿੱਚ ਇੰਨੀ ਤਾਕਤ ਹੈ, ਮੂਲ ਮੰਤਰ ਦਾ ਜਾਪ ਕਰੀਏ। ਸਾਧ ਸੰਗਤ, ਸਾਨੂੰ ਅਜੇ ਤੱਕ ਇਸ ਗੱਲ ਦਾ ਭੇਦ ਨਹੀਂ ਆਇਆ ਕਿ ਜੇ ਦੁਨੀਆ ਤੇ ਸੁੱਖ ਮੰਗਾਂਗੇ ਫਿਰ ਮੰਗਤੇ ਬਣਾਂਗੇ। ਇਸ ਤਰ੍ਹਾਂ ਮੰਗਦੇ ਰਹਾਂਗੇ, ਕਦੇ ਵੀ ਮਨ ਨੂੰ ਸਬਰ ਸੰਤੋਖ ਨਹੀਂ ਮਿਲਣਾ। ਇਹ ਮਨ ਵਿੱਚ ਇੱਛਾਵਾਂ ਪੈਦਾ ਹੁੰਦੀਆਂ ਜਾਣਗੀਆਂ। ਇੱਕ ਇੱਛਾ ਪੂਰੀ ਹੋਈ, ਦੂਜੀ ਨਾਲ ਦੀ ਨਾਲ ਖੜੀ ਹੋ ਗਈ। ਤਾਂ ਇਸ ਤਰੀਕੇ ਦੇ ਨਾਲ ਕਦੇ ਵੀ ਆਪਾਂ ਇੱਛਾਵਾਂ ਦੇ ਵਿੱਚੋਂ ਕਦੇ ਵੀ ਪਾਰ ਨਹੀਂ ਆ ਸਕਾਂਗੇ। ਪਰ ਜਿਨ੍ਹਾਂ ਨੇ ਦਿਨ ਦੇ ਵਿੱਚ ਇੱਕ ਵਾਰ ਵੀ ਜੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੇ ਗੁਰੂ ਨਾਨਕ ਅਸੀਂ ਤੇਰੇ ਹਾਂ, ਉਸੇ ਦਿਨ ਤੋਂ ਸਾਡੀ ਫਿਕਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹੋ ਜਾਣੀ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਉਹ ਦਾਤਾਂ ਦੇਣ ਵਾਲਾ ਹੈ, ਉਹ ਸਮਰੱਥ ਗੁਰੂ ਹੈ। ਤੇ ਜੋ ਉਸ ਮਾਲਕ ਦੇ ਹੋ ਜਾਂਦੇ ਨੇ, ਇਹ ਦੁਨਿਆਵੀ ਸੁੱਖ ਸਹੂਲਤਾਂ ਆਪਣੇ ਆਪ ਹੀ ਉਹਨਾਂ ਮਨੁੱਖਾਂ ਕੋਲ ਚੱਲ ਕੇ ਆ ਜਾਂਦੀਆਂ ਨੇ। ਕਦੇ ਵੀ ਮੂੰਹੋਂ ਮੰਗ ਕੇ ਬੋਲ ਕੇ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਫਿਰ ਸਾਨੂੰ ਮਹਾਂਪੁਰਸ਼ ਇੰਨੀ ਸੌਖੀ ਜੁਗਤ ਦੱਸਦੇ ਨੇ। ਫਿਰ ਆਪਾਂ ਰੋਜ਼ ਦੀ ਰੋਜ਼ ਕਿਉਂ ਦੁਨਿਆਵੀ ਸੁੱਖ ਮੰਗਦੇ ਹਾਂ, ਕਿਉਂ ਮਾਇਆ ਮੰਗਣੀ? ਆਪਾਂ ਸਿੱਧਾ ਉਸ ਗੁਰੂ ਪਾਤਸ਼ਾਹ ਨੂੰ ਮੰਗੀਏ ਜਿਹਦੇ ਘਰ ਦੇ ਵਿੱਚੋਂ ਇਹ ਦਾਤਾਂ ਸਾਨੂੰ ਮਿਲਣੀਆਂ ਹਨ। ਤਾਂ ਫਿਰ ਆਓ ਅੱਜ ਤੋਂ ਹੀ ਰੋਜ਼ਾਨਾ ਆਪਾਂ ਵੀ ਅੰਮ੍ਰਿਤ ਵੇਲੇ ਉੱਠ ਕੇ ਜੋ ਵੀ ਪਾਠ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਉਸੇ ਹੀ ਤਰ੍ਹਾਂ ਕਰਾਂਗੇ। ਪਰ ਨਾਲ ਨਾਲ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ, ਇਸ ਪੰਕਤੀ ਦਾ ਜਾਪ ਕਰਨਾ ਹੈ ਕਿ ਹੇ ਗੁਰੂ ਨਾਨਕ ਮੈਂ ਤੇਰਾ ਹਾਂ, ਹੇ ਗੁਰੂ ਨਾਨਕ ਮੈਂ ਤੇਰਾ ਹਾਂ, ਹੇ ਗੁਰੂ ਨਾਨਕ ਮੈਂ ਤੇਰਾ ਹਾਂ। ਤੇ ਪਾਤਸ਼ਾਹ ਸਾਡੀ ਲਾਜ ਰੱਖਣਗੇ, ਸਾਡੇ ਉੱਤੇ ਪਾਤਸ਼ਾਹ ਤਰਸ ਕਰਨਗੇ, ਸਾਡੇ ਉੱਤੇ ਮਿਹਰ ਕਰਨਗੇ ਅਤੇ ਸਾਨੂੰ ਆਪਣਾ ਬਣਾ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।